ਅੱਛਾ।
ਇਹ ਜਿਹੜੀ ਗੱਲ ਹੁੰਦੀ ਨਾ ਵੀ ਕਹਿੰਦੇ ਵੀ ਕਮਲਾ ਹੋਵੇ ਵਿਹੜਾ ਕਿਹੜਾ, ਤਾਂ ਸਮਝਾਵੇ ਵਿਹੜਾ।
ਠੀਕ ਹੈ।
ਜੇ ਕਮਲਾ ਹੀ ਹੋ ਜੇ ਵਿਹੜਾ, ਤਾਂ ਸਮਝਾਵੇ ਕਿਹੜਾ?
ਕਿਹੜਾ ਸਮਝਾਵੇ ਫਿਰ?
ਹੈਂ?
ਠੀਕ ਹੈ ਜੀ।
ਐਂ ਗੱਲ ਆ। ਇੱਕ ਵਾਰੀ ਦੀ ਗੱਲ ਆ, ਮੈਂ ਤੁਹਾਨੂੰ ਹੁਣ ਗੱਲ ਦੱਸਦਾ।
ਦੱਸੋ, ਦੱਸੋ।
ਇੱਕ ਵਾਰੀ ਦੀ ਗੱਲ ਆ, ਕਹਿੰਦੇ ਮੀਂਹ ਨਾ ਪਿਆ ਵੀ, ਕਾਲ ਪੈ ਗਿਆ। ਤੇ
ਅੱਛਾ।
ਮੀਂਹ ਨਾ ਪਿਆ, ਕਾਲ ਪੈ ਗਿਆ, ਜਿਹੜੀ ਰਾਜੇ ਦੀ ਪਰਜਾ ਸੀ, ਹਾਂ, ਉਹ ਸਾਰੀ ਰਾਜੇ ਕੋਲੇ ਵਗ ਗਈ। ਕਹਿੰਦੀ ਵੀ ਰਾਜਾ ਸਾਹਿਬ, ਐਂ ਗੱਲ ਆ ਵੀ ਸਾਡੇ ਮੀਂਹ ਨਹੀਂ ਪੈ ਰਿਹਾ। ਰਾਜੇ ਕੋਲੇ ਜਾ ਕੇ।
ਠੀਕ ਹੈ, ਠੀਕ ਹੈ।
ਉਹ ਕਹਿੰਦੇ ਵੀ ਭਾਈ ਮੀਂਹ ਨਹੀਂ ਪੈਂਦਾ ਰਾਜਾ ਸਾਹਿਬ। ਰਾਜਾ ਕਹਿੰਦਾ ਕੋਈ ਗੱਲ ਨਹੀਂ ਭਾਈ, ਕਰਦੇ ਹਾਂ ਹੱਲ। ਉਹਨੇ ਵਜ਼ੀਰ ਨਾਲ ਗੱਲ ਕਰੀ। ਵਜ਼ੀਰ ਕਹਿੰਦਾ ਜੀ ਮੈਂ ਕਿਸੇ ਸਾਧ ਸੰਤ ਨੂੰ ਜਾਣਦਾ, ਵੀ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ।
ਠੀਕ ਹੈ।
ਉਹ ਰਾਜਾ ਤੇ ਵਜ਼ੀਰ ਦੋਨੇ ਜਾਣੇ ਸਾਧੂ ਕੋਲੇ ਵਗ ਗਏ। ਕਹਿੰਦੇ ਜੀ ਐਂ ਕਰਕੇ ਮੀਂਹ ਨਹੀਂ ਪੈ ਰਿਹਾ। ਉਹ ਕਹਿੰਦਾ ਭਾਈ ਮੀਂਹ ਤਾਂ ਮੈਂ ਪਵਾ ਦਿੰਨਾ, ਪਰ ਜਿਹੜਾ ਮੀਂਹ ਦਾ ਪਾਣੀ ਪੀਊਗਾ ਵੀ ਉਹ ਕਮਲਾ ਹੋਊਗਾ।
ਠੀਕ ਹੈ।
ਉਹ ਕਹਿੰਦਾ, ਰਾਜੇ ਨੂੰ ਵਜ਼ੀਰ ਨੇ ਪੁੱਛਿਆ ਵੀ ਹੁਣ ਕੀ ਹੱਲ ਹੋਊ? ਰਾਜਾ ਕਹਿੰਦਾ ਦੇਖੀ ਹੁਣ ਪਵਾ ਲਾ। ਮੀਂਹ ਬਿਨਾਂ ਮਰਦੇ ਨੇ ਲੋਕ ਪਾਣੀ ਬਿਨਾਂ, ਕਮਲਿਆਂ ਦਾ ਤਾਂ ਚੱਲ ਜੂ। ਉਹ ਕਹਿੰਦਾ ਆਪਾਂ ਦੋਨੇ ਨਹੀਂ ਪੀਵਾਂਗੇ। ਰਾਜਾ ਤੇ ਵਜ਼ੀਰ ਕਹਿੰਦੇ ਅਸੀਂ ਨਹੀਂ ਪੀਂਦੇ।
ਵੀ ਅਸੀਂ ਨਹੀਂ ਪੀਂਦੇ। ਠੀਕ ਆ।
ਵੀ ਜਿਹੜੀ ਪਰਜਾ ਗਈ ਉਹ ਪੀ ਲੂ। ਕਹਿੰਦੇ ਵੀ ਠੀਕ ਆ। ਉਹ ਉਹਨੂੰ ਸਾਧੂ ਨੂੰ ਕਹਿੰਦੇ ਵੀ ਤੁਸੀਂ ਮੀਂਹ ਪਵਾ ਦਿਓ। ਉਹਨੇ ਮੀਂਹ ਪਵਾ ਤਾ। ਹੁਣ ਜਿਹੜਾ ਪਾਣੀ ਪੀਵੇ, ਉਹੀ ਕਮਲਾ ਹੋ ਜੇ, ਜਿਹੜਾ ਪਾਣੀ ਪੀਵੇ ਉਹੀ ਕਮਲਾ ਹੋਵੇ, ਸਾਰੇ ਕਮਲੇ ਹੋ ਗਏ।
ਠੀਕ।
ਰਾਜੇ ਤੇ ਵਜ਼ੀਰ ਨੇ ਪਾਣੀ ਨਾ ਪੀਤਾ।
ਦੋ ਰਹਿ ਗਏ।
ਦੋ ਰਹਿ ਗਏ।
ਠੀਕ ਹੈ।
ਹੁਣ ਜਦੋਂ ਇੰਨੇ ਕਮਲੇ ਹੋ ਗਏ, ਜਦੋਂ ਹੁਣ ਇੰਨੇ ਕਮਲੇ ਹੋ ਗਏ ਵੀ ਹੁਣ ਦੋ ਸਿਆਣੇ ਉੱਥੇ ਕੀ ਕਰਨਗੇ ਵੀ?
ਉਹ ਵੀ ਕਮਲੇ ਲੱਗਣ ਉਹਨਾਂ ਨੂੰ।
ਉਹ ਸਮਾਂ ਜਿਹੜੇ ਕਮਲੇ ਸੀ, ਉਹ ਕਹਿਣ ਰਾਜੇ ਤੇ ਵਜ਼ੀਰ ਕਮਲੇ ਨੇ, ਅਸੀਂ ਸਿਆਣੇ ਆ।
ਠੀਕ ਹੈ।
ਉਹ ਕਹਿੰਦੇ ਵੀ ਜਦੋਂ ਉਹ ਕਹਿੰਦੇ ਉਹਨਾਂ ਨੂੰ ਮਾਰਨ ਪਏ, ਕਹਿੰਦੇ ਆਪਾਂ ਇਹਨਾਂ ਨੂੰ ਮਾਰੋ, ਇਹ ਕਮਲੇ ਨੇ, ਰਾਜਾ ਤੇ ਵਜ਼ੀਰ ਇਹ ਕਮਲੇ ਨੇ। ਜਦੋਂ ਪਰਜਾ ਸਾਰੀ ਰਾਜੇ ਤੇ ਵਜ਼ੀਰ ਨੂੰ ਮਾਰਨ ਪੈ ਗਈ, ਰਾਜਾ ਵਜ਼ੀਰ ਨੂੰ ਕਹਿੰਦਾ ਵੀ ਹੁਣ ਕਿਵੇਂ ਬਣੇ? ਵਜ਼ੀਰ ਕਹਿੰਦਾ ਹੁਣ ਤਾਂ ਇੱਕੋ ਹੀ ਹੱਲ ਆ। ਕਹਿੰਦਾ ਮੀਂਹ ਵਾਲਾ ਪਾਣੀ ਵੀ ਆਪਾਂ ਵੀ ਪੀ ਲਾ, ਇਹਨਾਂ ਦੇ ਨਾਲ ਦੇ ਕਮਲੇ ਹੋ ਜਾ। ਫੇਰ ਜਾਨ ਬਚੂ। ਕਹਿੰਦਾ ਨਹੀਂ, ਆਪਾਂ ਨੂੰ ਮਾਰ ਦੇਣਗੇ। ਇਹ ਗੱਲ ਭਾਈ ਐਂ ਸੀ ਵੀ ਕਹਿੰਦੇ ਹੁੰਦੇ ਆ ਨਾ ਵੀ ਜਿਹੜਾ ਮੈਂ ਤੈਨੂੰ ਪਹਿਲਾਂ ਦੱਸਿਆ ਵੀ ਕਮਲਾ ਹੋਵੇ ਕਿਹੜਾ ਤਾਂ ਸਮਝਾਵੇ ਵਿਹੜਾ। ਜੇ ਵਿਹੜਾ ਹੀ ਕਮਲਾ ਹੋ ਜੇ ਤਾਂ ਸਮਝਾਵੇ ਕਿਹੜਾ?
ਕਿਹੜਾ ਸਮਝਾਊ ਫਿਰ?
ਉਹ ਐਂ ਗੱਲ ਸੀਗੀ।
ਠੀਕ ਹੈ।